ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਟਰੈਕਟਰਾਂ ਬਾਰੇ। ਆਲੂ ਪੱਟਣ ਲਈ ਨਾ ਜੀ ਜਿੰਨਾ ਲੋ ਸਪੀਡ ਟਰੈਕਟਰ ਲੱਗ ਜੇ, ਜਿਵੇਂ ਆਪਾਂ ਨੇ ਤਾਂ ਦੋਹੇ ਜੌਂਡੀਅਰ ਲਾਏ ਹੋਏ ਨੇ, ਇਹਨਾਂ ਦਾ ਤੋਰਾ ਬਹੁਤ ਘੱਟ ਰਹਿੰਦਾ। A B C D medium high low ਉਹ ਫੰਕਸ਼ਨ ਆ ਜਾਂਦੇ ਨੇ ਜੀ ਇਹਨਾਂ 'ਚ, ਤੇ ਪੀਟੀਓ ਵੀ ਹਾਈ ਲੋ ਹੋ ਜਾਂਦੀ ਹੈ। ਜਿਵੇਂ ਚਲੋ ਗਿੱਲਾ ਖੇਤ ਆ ਗਿਆ ਤਾਂ ਪੀਟੀਓ ਹਾਈ ਕਰ ਲਓ, ਤੇ ਜੇ ਸੁੱਕਾ ਤਾਂ ਚਲੋ ਪੀਟੀਓ ਲੋ ਚੱਲੀ ਜਾਣ ਦਿਓ। ਇਹ ਇਹਨਾਂ ਦਾ ਬੜਾ ਪਲੱਸ ਪੁਆਇੰਟ ਆ, ਜਿਹੜਾ ਕਰੀਪਰ ਸਪੀਡ ਹੋ ਜਾਂਦੀ, ਤੋਰਾ ਬਹੁਤ ਘੱਟ ਜਾਂਦਾ। ਤੇ ਫਿਰ ਉਹੀ ਆਪਣਾ ਪਿੱਛੇ ਨਾ ਆਲੂਆਂ ਦੀ ਸੁਣਾਈ ਵਧੀਆ ਹੋਈ ਜਾਂਦੀ ਹੈ। ਦੇਖੋ, ਨਾ ਕੋਈ ਮਿੱਟੀ ਆਵੇ ਨਾਲ, ਉਹੀ ਜ਼ਿਆਦਾ ਵਧੀਆ ਚੱਲਦਾ ਰਹਿੰਦਾ ਟਰੈਕਟਰ ਫਿਰ, ਜਿਹਦਾ ਤੋਰਾ ਜ਼ਿਆਦਾ ਘੱਟ ਰਹੂਗਾ ਤੇ ਆਲੂ ਕੱਲਾ ਕੱਲਾ ਆਊਗਾ। ਇਹਦੇ ਨਾਲ ਇੱਕ ਫਾਇਦਾ ਇਹ ਵੀ ਹੈ ਵੀ ਆਪਣਾ ਵਾਹ ਕੇ ਚੁਗਣ ਦੀ ਵੀ ਬਾਅਦ ਚੋਂ ਲੋੜ ਨਹੀਂ ਪੈਂਦੀ, ਆਲੂ ਖੇਤ 'ਚ ਨਹੀਂ ਰਹਿੰਦਾ ਹੈਗਾ ਬਿਲਕੁਲ ਵੀ। ਤੇ ਨਾਲੇ ਜੇ ਤੁਸੀਂ ਦੋ ਸੌ ਗੱਟਾ ਭਰਦੇ ਹੋ ਡੇਲੀ ਦਾ ਲੇਬਰ ਭਰਦੇ ਹੋ, ਤਾਂ ਜੇ ਵਧੀਆ ਪਟਾਈ ਕਰੂ ਤਾਂ ਢਾਈ ਸੌ ਹੀ ਭਰੂਗੀ। ਦੇਖੋ, ਵੈਸੇ ਆਪਾਂ ਬੇਲਾਂ ਵੱਢ ਰਹੇ ਹਾਂ ਐਵੇਂ, ਆਹ ਦੇਖੋ ਐਵੇਂ ਵੱਢ ਕੇ। ਤੇ ਟਰੈਕਟਰ ਆਪਣੇ ਇਹੀ ਪਾਏ ਹੋਏ ਨੇ ਜੀ ਜੌਂਡੀਅਰ ਫੋਰ ਵੀਲ, ਇੱਕ ਟੂ ਵੀਲ ਹੈ, ਇਹ ਫੋਰ ਵੀਲ ਹੈ ਜੀ, ਹਾਈ ਲੋ ਮੀਡੀਅਮ। ਅਰਜਨ ਦੇ ਵੀ ਟਾਇਰ ਪਾਏ ਸੀਗੇ ਅਸੀਂ ਪਹਿਲਾਂ, ਪਰ ਉਹ ਕੱਢਣੇ ਪਏ ਉਹਦੇ ਚੋਂ ਟਾਇਰ, ਇਹਦੇ ਪਾਉਣੇ ਪੈ ਗਏ। ਉਹ ਇੱਕ ਤਾਂ ਹਾਈ ਲੋ ਸੀਗਾ, ਹਾਈ ਲੋ ਮੀਡੀਅਮ ਨਹੀਂ ਸੀਗਾ, ਤੇ ਨੰਬਰ ਦੋ ਤੇ ਉਹਦੀ ਪੀਟੀਓ ਕੱਲੀ ਹਾਈ ਓ ਚੱਲਦੀ ਸੀਗੀ ਜਾਂ ਰਿਵਰਸ ਹੁੰਦੀ ਸੀ। ਪਰ ਜੌਂਡੀਅਰ ਦਾ ਇਹ ਪਲੱਸ ਪੁਆਇੰਟ ਵੀ ਇਹ ਪੀਟੀਓ ਹਾਈ ਲੋ ਆਉਂਦੀ ਆ, ਇਹ ਆਲੂ ਪੱਟਣ ਲਈ ਬੜਾ ਵਧੀਆ ਇਹ। ਦੇਖੋ ਤੁਸੀਂ, ਆਉਂਦਾ ਨਾ ਜੀ ਕੱਲਾ ਕੱਲਾ ਆਲੂ। ਹਰੇਕ ਚੀਜ਼ ਦੀ ਆਪਣੀ ਕੋਈ ਕੁਆਲਿਟੀ ਆ, ਹਰੇਕ ਟਰੈਕਟਰ ਦੀ ਆਪਣੀ ਕੁਆਲਿਟੀ ਆ। ਦੇਖੋ, ਬਿਲਕੁਲ ਤੋਰਾ ਨਹੀਂ ਹੈਗਾ ਜੀ, ਬਿਲਕੁਲ ਬਿਲਕੁਲ ਨਾ ਮਾਤਰ ਤੋਰਾ ਤੁਰ ਰਿਹਾ ਟਰੈਕਟਰ। ਨਾ ਆਲੂ ਵੱਢੇ ਜੀ, ਨਾ ਧਰਤੀ 'ਚ ਛੱਡੇ। ਦੇਖੋ, ਨਾਲੇ ਲੇਬਰ ਖੁਸ਼, ਕੰਮ ਵਧੀਆ ਹੁੰਦਾ, ਨਾਲੇ ਕੰਮ ਨਿਬੜਦਾ, ਨਾ ਖੇਤ 'ਚ ਵਾਹ ਕੇ ਚੁਗਣ ਦੀ ਲੋੜ ਪੈਂਦੀ ਹੈ। ਦੇਖੋ ਕੱਲਾ ਕੱਲਾ ਪਿਆ ਜੀ ਆਲੂ। ਇਹ ਦੇਖੋ, ਮੈਂ ਜ਼ੂਮ ਕਰਕੇ ਦਿਖਾ ਦਿਆਂ। ਝਾੜ ਬਹੁਤ ਸੋਹਣਾ ਆ ਰਿਹਾ ਜੀ ਇਸ ਵਾਰ। ਐਲ ਆਰ ਦਾ ਬੀਜ ਆਪਣੇ ਕੋਲ ਵਧੀਆ ਨਵੇਂ ਬੀਜ ਸੀਗੇ ਇਹ। ਕਹੇ ਕਹੇ ਜਿਹਾ ਆਲੂ ਆ ਦੇਖੋ। ਇਹ ਆਪਣੀ ਸਾਢੇ ਸੋਲਾਂ ਸੈਂਟੀਮੀਟਰ ਦੀ ਬਿਜਾਈ ਆ ਗ੍ਰੈਮੇ ਨਾਲ, ਤੀਹ ਇੰਚ ਤੇ ਸਾਢੇ ਸੋਲਾਂ ਸੈਂਟੀਮੀਟਰ। ਦੇਖੋ ਜੀ, ਮੇਰੇ ਹਿਸਾਬ 'ਚ ਤੁਸੀਂ ਜੇ ਕੋਈ ਬਾਈ ਆਲੂ ਪੱਟਣ ਲਈ ਕੋਈ ਵੱਡਾ ਟਰੈਕਟਰ ਚਿੱਪੜੀਆਂ ਲੈ ਰਿਹਾ ਤਾਂ ਕੋਈ ਵੀ ਟਰੈਕਟਰ ਆ ਕਰੀਪਰ ਸਪੀਡ ਵਾਲਾ ਜ਼ਰੂਰ ਵਰਤਿਓ, ਚਾਹੇ ਉਹ ਨੋਵੋ ਆ ਜਾਂ ਉਹ ਸਵਰਾਜ ਆ ਜਾਂ ਹੌਲੈਂਡ ਹਾਈਲੋ ਮੀਡੀਅਮ, ਇਹ ਉਨਾ ਹੀ ਵਧੀਆ। ਕੋਈ ਹੋਰ ਛੋਟੇ ਟਰੈਕਟਰ ਨਾ ਲਾਇਓ, ਨਾਲੇ ਤਾਂ ਜੀ ਆਲੂਆਂ ਦਾ ਨੁਕਸਾਨ ਕਰਦੇ, ਨਾਲੇ ਥੱਲੇ ਰਹਿੰਦਾ ਖੇਤ 'ਚ ਰਹਿੰਦਾ ਅਤੇ ਨਾਲੇ ਆਪਣਾ ਕੰਮ ਨਹੀਂ ਨਿਬੜਦਾ ਖੇਤ 'ਚ, ਮਿੱਟੀ 'ਚ ਆਈ ਜਾਂਦਾ ਫਿਰ ਉੱਥੇ ਲੇਬਰ ਵੀ ਕੀ ਕਰੇ, ਖੇਤ 'ਚ ਰਹੂ ਰਹੂ। ਧੰਨਵਾਦ ਜੀ।